ਬਿਨਾਂ ਨੰਦਾ ਕਾਰਜਾਂ ਤੋਂ ਕਿਉਂ ਬੰਦਾ ਇਹਨਾਂ ਨੇ ਰੱਖਿਆ? ਇਹ ਤੁਸੀਂ ਕਿੱਧਰ ਨੂੰ ਚੱਲ ਲਈਆਂ ਸੀ? ਬਿਨਾਂ ਨੰਦਾ ਕਾਰਜਾਂ ਤੋਂ ਤੁਸੀਂ ਦਾ ਬੱਚੇ ਜੰਮੀ ਖੜੀਆਂ ਹੋਈਆਂ ਤੁਸੀਂ। ਇਹ ਸ਼ਰਮ ਦੀ ਗੱਲ ਹੈ ਇਹ ਸਾਰੀ।
ਹੁਣ ਤੱਕ ਕਿੰਨੀਆਂ ਜਨਾਨੀਆਂ ਨਾਲ ਰਹਿ ਰਿਹਾ?
10ਵੀਂ ਹੈ ਜੀ ਉਹ।
10ਵੀਂ? ਆਹ ਦੇਖ ਸਕਦੇ ਹੋ ਵੀ 10ਵੀਂ ਜਨਾਨੀ ਨਾਲ ਰਹਿ ਰਿਹਾ ਹੈ।
ਪਹਿਲਾਂ ਵਾਲੀਆਂ ਦੇ ਵੀ ਪੁੱਛ।
ਪਹਿਲਾਂ ਵਾਲੀਆਂ ਦੇ ਬੱਚੇ ਹੈਗੇ ਨੇ?
ਪਹਿਲਾਂ ਵੀ ਦੋ ਬੱਚੇ ਹੈਗੇ ਨੇ, ਕੋਈ ਨਿਬੇੜਾ ਨਹੀਂ ਹੋਇਆ ਜੀ ਉਹਦੇ ਨਾਲ, ਤਾਂ ਆਨੰਦ ਹੋਏ ਸੀ।
ਰੋ ਨਾ ਚੱਲ। ਦੇਖ ਸਕਦੇ ਹੋ ਵੀ ਬਾਬਿਆਂ ਕੋਲੇ ਆਏ ਨੇ, 10 ਕਹਿੰਦੀ ਵੀ 10 ਜਨਾਨੀਆਂ ਨਾਲ ਰਹਿ ਰਿਹਾ, 10ਵੀਂ ਹੈ ਹੁਣ। ਇਹ ਵਿਚਾਰੀ ਵਿਆਹੀ ਤੀ।
ਇਹ ਬਹੁਤ ਮਾੜੀ ਗੱਲ ਹੈ ਹਨਾ, ਜੋ ਇਹ ਭੈਣ ਨੇ ਦੱਸਿਆ, ਕਹਿੰਦੀ ਵੀ ਮੇਰੇ ਨਾਲ ਐਵੇਂ ਹੋਇਆ। ਪਹਿਲਾਂ ਤਾਂ ਸਭ ਤੋਂ ਵੱਡੀ ਗਲਤੀ ਇਹਦੀ ਹੈਗੀ, ਨਾ ਕੋਈ ਲਾਵਾਂ ਨੇ ਨਾ ਕੋਈ ਫੇਰੇ ਨੇ ਹਨਾ, ਤੇ ਤੇਰਾ ਉਹ ਕਿੱਥੋਂ ਬਣ ਜਾਊਗਾ ਜਿਹੜਾ ਪਹਿਲਾਂ ਨੌ ਦਾ ਨਹੀਂ ਬਣਿਆ, ਤੇਰਾ ਕਿੱਥੋਂ ਬਣ ਜਾਊਗਾ ਉਹ? ਸੋ ਮੇਰੀ ਬੇਨਤੀ ਹੈ ਇੱਕ ਨਾ ਸਾਰੀਆਂ ਧੀਆਂ ਭੈਣਾਂ ਨੂੰ ਇਹ ਮੀਡੀਆ ਦੇ ਰਾਹੀਂ ਵੀ ਇਹੋ ਜਿਹਾ ਸਟੈਪ ਚੱਕਣ ਤੋਂ ਪਹਿਲਾਂ ਨਾ ਆਪਣੇ ਮਾਂ-ਬਾਪ ਬਾਰੇ, ਆਪਣੇ ਛੋਟੇ ਭੈਣਾਂ ਭਾਈਆਂ ਬਾਰੇ, ਸਾਰਿਆਂ ਬਾਰੇ ਸੋਚ ਲਿਆ ਕਰੋ। ਤੇ ਪਰ ਜਿਹੜੇ ਬੰਦੇ ਨੇ ਇਹਦੇ ਨਾਲ ਐਵੇਂ ਕੀਤੀ ਹੈ, ਜੋ ਉਹਦੀ ਬਣਦੀ ਸਜ਼ਾ ਜੇ ਕਾਨੂੰਨ ਨਹੀਂ ਦਊਗਾ ਤਾਂ ਸਾਡੀ ਜਥੇਬੰਦੀ ਉਹਨੂੰ ਜ਼ਰੂਰ ਦਊਗੀ। ਜਿੱਥੇ ਮਰਜ਼ੀ ਲੁਕੋ ਲੇ, ਜੋ ਸੰਗਰੂਰ ਦਾ ਗਾ, ਉਹਨੂੰ ਜਿੱਥੇ ਮਰਜ਼ੀ ਲੁਕੋ ਲੇ, ਉਹਨੂੰ ਮੀਡੀਆ ਰਾਹੀਂ ਮੈਂ ਕਹਿਣੀ ਆ ਵੀ ਉਹਨੂੰ ਜਿੱਥੇ ਮਰਜ਼ੀ ਲੁਕੋ ਲਾ ਭਾਈ, ਅਸੀਂ ਉਹਨੂੰ ਜ਼ਰੂਰ ਲੱਭ ਕੇ ਲਿਆਵਾਂਗੇ ਤੇ ਛਿੱਤਰ ਵੀ ਫੇਰਾਂਗੇ।
ਤੇ ਅਸੀਂ ਤੈਨੂੰ ਚੇਤਾਵਨੀ ਦਿੰਦੇ ਆ ਵੀ ਬਾਜ਼ ਆ ਜਾ ਇਹਨਾਂ ਹਰਕਤਾਂ ਤੋਂ, ਨਹੀਂ ਆਉਂਦਾ ਤਾਂ ਖਾਲਸਾ ਪੰਥ ਨੂੰ ਸੋਧਾ ਲਾਊਗਾ।
ਇਹ 10 ਕਹਿੰਦੀਆਂ ਨੇ ਵੀ 10ਵੀਂ ਨਾਲ ਹੈ ਹੁਣ।
ਆਪਾਂ ਇਦਾਂ ਕਰਦੇ ਆ, ਇੱਕ ਮਿੰਟ ਮੇਰੀ, ਆਪਾਂ 16 ਤਰੀਕ ਦਾ ਟਾਈਮ ਰੱਖ ਲੈਂਦੇ ਆ। ਜਿੰਨੇ ਪ੍ਰੂਫ ਇਹਨਾਂ ਤੋਂ ਇਕੱਠੇ ਹੁੰਦੇ ਨੇ ਇਹ ਕਰ ਲੈਣਗੇ, ਜਿੰਨੇ ਤੇਰੇ ਤੋਂ ਇਕੱਠੇ ਹੁੰਦੇ ਤੂੰ ਕਰ ਲੈ। ਆਪਾਂ ਟਾਈਮ ਰੱਖ ਲੈਂਦੇ, ਬੋਲ।
ਮੈਂ ਤਾਂ ਬਾਬਾ ਜੀ ਕੁਝ ਨਹੀਂ ਇਕੱਠਾ ਕਰਨਾ, ਆਪਾਂ ਨੂੰ ਤਾਂ ਇਨਸਾਫ ਚਾਹੀਦਾ।
ਜੀ।
ਮੈਂ ਇਹਨਾਂ ਦਾ ਕੀਤਾ, ਮੈਂ ਇਹਨਾਂ ਤੋਂ ਕਰਾਇਆ ਨਹੀਂ, ਠੀਕ ਹੈ ਜੀ। ਇਹ ਕਦੇ ਮੈਨੂੰ ਚੋਰ ਬਣਾਉਂਦੇ ਨੇ, ਇਹ ਮੈਨੂੰ ਕਦੇ ਕੁਛ ਬਣਾਉਂਦੇ ਨੇ। ਬਾਬਾ ਜੀ, ਇਹਨਾਂ ਨੂੰ ਕਹੋ ਜਿੰਨੇ ਪ੍ਰੂਫ ਹੁੰਦੇ ਨੇ ਇਹਨਾਂ ਤੋਂ ਇਹ ਇਕੱਠੇ ਕਰ ਲੈਣ।
ਹੁਣ ਆਪਾਂ
ਜੇ ਤੂੰ ਸੱਚਾ ਹੈ, ਤੈਨੂੰ ਵੀ ਇਨਸਾਫ ਮਿਲੂਗਾ ਜੇ ਤੂੰ ਸੱਚਾ ਹੈ।
ਜੇ ਤੂੰ ਸਹੀ ਹੈ ਨਾ ਤਾਂ ਇਹ ਕਿਹੜਾ, ਇੱਕ ਮਿੰਟ ਬਾਈ, ਜੇ ਤੂੰ ਆਪਣੀ ਜਗ੍ਹਾ ਤੇ ਸਹੀ ਆ ਨਾ ਤੂੰ, ਠੀਕ ਹੈ ਨਾ, ਫਿਰ ਇਹ ਕਿਹੜਾ ਸਾਡੇ ਨੇੜੇ ਲੱਗਦੇ ਨੇ? ਜੇ ਗਲਤ ਨੇ ਤਾਂ ਇਹਨਾਂ ਦੇ ਪੈਣਗੀਆਂ ਬਾਈ, ਕੋਈ ਗੱਲ ਨਹੀਂ। ਤੇ ਅਸੀਂ ਤਾਂ ਤੈਨੂੰ ਇਹ ਗੱਲ ਕਰਦੇ, ਸਾਡੇ ਨਾਲ ਸਮਾਂ ਰੱਖ, ਕਦੋਂ ਰੱਖਣਾ ਬੋਲ, ਕਦ ਰੱਖਣਾ ਸਮਾਂ ਉਹ ਰੱਖੀਂ ਬਾਈ। ਦੇਖ ਗੱਲ ਸੁਣ, ਇਹ ਨਾ ਹੋਵੇ ਵੀ ਲਾਰਾ ਲਾ ਜੇ ਤੂੰ, ਦੇਖ ਠੀਕ ਆ, ਤੂੰ ਸਾਨੂੰ ਟਾਈਮ ਦੇ, ਟਾਈਮ ਦੇਈਂ ਉਹ ਜਿਹੜਾ ਤੂੰ ਸਹੀ ਟਾਈਮ ਸਾਨੂੰ ਮਿਲੇ ਜਾਂ ਜਿੱਥੇ ਵੀ ਤੁਸੀਂ ਸਮਾਂ ਦੇਵੇਂਗਾ, ਬੋਲ।
ਮੈਂ ਸ਼ਨੀਵਾਰ ਨੂੰ ਆਉਂਗਾ।
ਸ਼ਨੀਵਾਰ ਨੂੰ ਆ ਜਾ, ਠੀਕ ਹੈ, ਸ਼ਨੀਵਾਰ ਨੂੰ ਸਾਡੇ ਕੋਲ ਆ ਜੀਂ, ਠੀਕ ਹੈ।
ਨਾਂ ਬਦਲ ਬਦਲ ਕੇ ਰਹਿੰਦਾ। ਮੇਰਾ ਭਰਾ ਮਰਿਆ ਹੋਇਆ ਗਾ, ਮੇਰੇ ਭਰਾ ਦਾ ਨਾਮ ਲੈ ਕੇ ਰਹਿੰਦਾ ਜੀ ਹੁਣ ਮਨਦੀਪ ਸਿੰਘ, ਉਹ ਅਸਲੀ ਨਾਮ ਉਹਦਾ ਰਜਿੰਦਰ ਹੈਗਾ, ਪ੍ਰੀਤ ਆ, ਵਿੱਕੀ ਆ, ਰਾਜੂ ਆ।
ਅੱਛਾ, ਇੰਨੇ ਨਾਂ ਵਰਤ ਕੇ ਰਹਿ ਰਿਹਾ ਹੈ।
ਮੇਰੇ ਭਰਾ ਦਾ ਨਾਮ ਲੈ ਕੇ ਰਹਿੰਦਾ ਜੀ ਹੁਣ। ਮੇਰਾ ਭਰਾ ਜਿਹੜਾ ਮੁੱਕਿਆ ਹੋਇਆ ਮਨਦੀਪ, ਸਾਰੇ ਉਹਨੂੰ ਉਹਦੇ ਨਾਮ ਤੋਂ ਜਾਣਦੇ ਨੇ, ਮਨਦੀਪ ਦੇ ਨਾਮ ਤੋਂ ਸੰਗਰੂਰ।
ਸਾਰੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਇੱਕ ਇੱਕ ਬੰਦਾ ਮਤਲਬ 10-10 ਬੀਬੀਆਂ ਨਾਲ ਰਹਿ ਰਿਹਾ ਹੈ। ਫੇਰ ਕਹਿੰਦੇ ਨੇ, ਮਹਿਲਾ ਕਮਿਸ਼ਨ ਕਹਿੰਦੀ ਹੈ ਵੀ ਇਹ ਧੱਕਾ ਕਰਦੇ ਨੇ ਬਾਬੇ। ਜੇ ਸਾਡੇ ਕੋਲੇ ਲੋਕ ਆਉਂਦੇ ਨੇ ਤਾਂ ਅਸੀਂ ਇਹਨਾਂ ਦੀ ਸੁਣਦੇ ਆ, ਆ ਕਿਸੇ ਨੇ ਨਹੀਂ ਸੁਣੀ।
ਆ ਫਿਰਦੀ ਆ ਵਿਚਾਰੀ ਜਵਾਕ ਚੱਕੀ ਰੋਂਦੀ।
ਪਹਿਲਾਂ ਕਿੱਥੇ ਕਿੱਥੇ ਗਈਆਂ ਭਾਈ?
ਰਾਮਪੁਰਾ ਫੁੱਲ ਵੀ ਰਫਟ ਦੇ ਕੇ ਆਈਆਂ ਜੀ, ਉਰੇ ਵੀ ਮੇਰੀ ਮੰਮੀ ਨੇ ਵੀ ਦਿੱਤੀ ਸੀ, ਉਹ ਕਹਿੰਦੇ ਕੁਝ ਨਹੀਂ ਕਰ ਸਕਦੇ।
ਥਾਣੇ 'ਚ?
ਹਾਂਜੀ, ਹੁਣ ਵੀ ਦਿੱਤੀ। ਸਾਰੇ ਪ੍ਰੂਫ ਪਏ ਨੇ, ਰਿਕਾਰਡਿੰਗਾਂ ਪਈਆਂ ਨੇ, ਸਰੇਆਮ ਫੋਟੋਆਂ ਪਈਆਂ ਨੇ।
ਜਿਹੜੀਆਂ ਦੂਜੀਆਂ ਹੋਰ 8?
ਉਹਨਾਂ ਨੇ ਚਲੋ ਉਹਨਾਂ ਨਾਲ ਜਦੋਂ ਕੋਈ ਹੋਇਆ ਨਹੀਂ ਜੀ, ਉਹ 9-9, 10-10 ਮਹੀਨੇ ਦੇ ਘਰੇ ਬੈਠ ਕੇ ਬਾਗੀਆਂ ਦਾ ਬਾਪ ਘਰੋਂ ਕੱਢ ਦਿੰਦਾ ਸੀ, ਜਿੰਦੇ ਲਾ ਦਿੰਦਾ ਸੀਗਾ। ਉਹਨਾਂ ਨੇ ਵਿਆਹ ਕਰਵਾ ਲਏ, ਫਿਰ ਹੁਣ ਉਹ ਕੀ ਕਰਦੀਆਂ ਜੀ?
ਤੁਸੀਂ ਫਿਰ ਹੁਣ ਬਾਬਿਆਂ ਲਵੇ ਆਏ ਹੋ?
ਹਾਂਜੀ।
ਚਲੋ ਰੋ ਨਾ ਭਾਈ, ਕੋਈ ਗੱਲ ਨਾ, ਹੰਝੂ ਪੂੰਝ ਲਓ।
ਪੁੱਤ, ਕੋਈ ਨਾ ਤੇਰਾ।
ਪੂੰਝ ਲੈ ਹੰਝੂ, ਪੂੰਝ ਲੈ, ਪੂੰਝ ਲੈ ਹੰਝੂ। ਦੇਖ ਸਕਦੇ ਹੋ ਦੋਸਤੋ ਵੀ ਇਹੋ ਜਿਹੇ ਮਸਲੇ ਯਾਰ ਬਾਬਿਆਂ ਲਵੇ। ਦੋਸਤੋ, ਜਿਵੇਂ ਛਾਉਣੀ ਨਿਹੰਗ ਸਿੰਘ ਪਿੰਡ ਮੇਦੇਵਾਸ ਸ਼ਹੀਦਾਂ, ਸ਼ਹੀਦ ਗੁਰਦੁਆਰਾ ਸ਼ਹੀਦਗੰਜ ਦੇ ਵਿੱਚ ਅੱਜ ਧੀਆਂ ਦੇ ਮਸਲੇ ਆਏ ਸੀਗੇ, ਜੋ ਬੀਬੀ ਬਲਜੀਤ ਕੌਰ ਜੋ ਜਥੇਦਾਰਨੀ, ਯਾਨੀ ਕਿ ਇਹ ਵੀ ਧੀਆਂ ਦਾ ਮਸਲਾ ਨਿਬੇੜਦੇ ਨੇ, ਡੇਲੀ ਜਾਂਦੇ ਨੇ।
ਇਹ ਹੈ ਬਾਬਾ ਜੀ ਕਿ ਮਤਲਬ ਕਿ ਮੇਰੇ ਹਸਬੈਂਡ ਸੀਗੇ, 5 ਸਾਲ ਤੋਂ ਮੇਰੇ ਨਾਲ ਰਹਿ ਰਹੇ ਸੀਗੇ, ਮੈਨੂੰ ਬਾਹਰ ਭੇਜ ਕੇ ਉਦੋਂ ਬਾਅਦ 1.5 ਮਹੀਨੇ ਬਾਅਦ ਉਹ ਭੱਜ ਗਏ, ਕਿਸੇ ਜਨਾਨੀ ਕੋਲੇ ਹੋਰ ਰਹਿੰਦੇ ਨੇਗੇ।
ਤੁਹਾਡਾ ਵਿਆਹ ਹੋਇਆ ਸੀ ਕਿ ਲਵ ਮੈਰਿਜ?
ਲਵ ਮੈਰਿਜ ਸੀਗੀ।
ਕਿਹੜੀ ਜਗ੍ਹਾ?
ਰਾਮਪੁਰਾ ਫੂਲ ਜੀ।
ਅੱਛਾ, ਤੇਰੇ ਸਹੁਰੇ ਰਾਮਪੁਰਾ ਫੂਲ ਨੇ?
ਹਾਂਜੀ।
ਸਹੁਰੇ ਕਿੰਨਾ ਟਾਈਮ ਰਹੇ ਹੋ ਤੁਸੀਂ?
ਸਹੁਰੇ ਨਹੀਂ ਰਹੀ ਜੀ, ਉਹ ਮੇਰੇ ਕੋਲ ਬਡਰੁੱਖਾਂ ਰਹਿੰਦੇ ਸੀ, ਮੇਰੇ ਘਰ ਹੀ ਰਹਿੰਦੇ ਸੀਗੇ। ਉਹ ਕਹਿੰਦੇ ਵੀ ਮੇਰੀ ਮਾਂ ਮਰੀ ਹੋਈ ਆ ਜੀ, ਮੇਰਾ ਪਿਓ ਆ ਇਕੱਲਾ, ਵੀ ਮੇਰੇ ਕੋਈ ਹੋਰ ਭੈਣ ਭਰਾ ਹੈ ਨਹੀਂ, ਵੀ ਮੈਂ ਇਕੱਲਾ ਹੀ ਆ।
ਅੱਛਾ, ਸਹੁਰਿਆਂ ਦਾ ਘਰ ਤਾਂ ਐਂ ਤੁਸੀਂ ਦੇਖਿਆ ਹੀ ਨਹੀਂ ਬਿਲਕੁਲ?
ਸਹੁਰਿਆਂ ਦਾ ਘਰ ਮੈਂ ਦੇਖਿਆ ਨਹੀਂ ਸੀ ਜੀ, ਉਦੋਂ ਬਾਅਦ ਮੈਨੂੰ 2 ਮਹੀਨਿਆਂ ਬਾਅਦ ਲੈ ਕੇ ਗਿਆ ਸੀ, ਉਦੋਂ ਦੇਖੀ ਸੀ ਵੀ ਇਹਨਾਂ ਦਾ ਘਰ।
ਤੁਹਾਡੇ ਤੇਰੇ ਮਾਂ-ਬਾਪ ਹੈਗੇ ਨੇ?
ਹਾਂਜੀ, ਮੇਰੇ ਮਾਂ ਹੈਗੀ ਆ ਜੀ, ਡੈਡੀ ਨਹੀਂ ਹੈਗੇ, ਨਾ ਕਿ ਮੇਰੇ ਬ੍ਰਦਰ ਨੇ।
ਨਾ ਬ੍ਰਦਰ ਨੇ, ਇਸੇ ਕਰਕੇ ਯਾਨੀ ਕਿ ਤੁਹਾਡੇ ਕੋਲੇ ਰਹਿੰਦਾ ਰਿਹਾ?
ਹਾਂਜੀ।
ਤੇ ਹੁਣ ਕੀ ਕਹਿੰਦਾ ਹੈ?
ਹੁਣ ਉਹ ਕਹਿੰਦਾ ਵੀ ਮੈਂ ਮਤਲਬ ਕਿ ਤਲਾਕ ਲੈਣਾ, ਕਹਿੰਦਾ ਮੈਂ ਇਸੇ ਜਨਾਨੀ ਨਾਲ ਰਹਿਣਾ ਚਾਹੁੰਦਾ, ਕਹਿੰਦਾ ਇਹ ਜਿਹੜੀ ਉਹ ਜਨਾਨੀ ਦੇ ਬੱਚੇ ਨੇ ਜੀ, ਕਹਿੰਦਾ ਮੈਂ ਉਹਨਾਂ ਨਾਲ ਹੀ ਰਹਿਣਾ ਚਾਹੁੰਦਾ ਵਾਂ ਜੀ। ਤੁਹਾਡੇ ਤੋਂ ਨਿਬੇੜਾ ਕਰਨਾ।
ਤੇ ਯਾਨੀ ਕਿ ਹੋਰ ਜਨਾਨੀ ਰੱਖ ਰੱਖੀ ਹੈ?
ਹਾਂਜੀ, ਹੋਰ ਜਨਾਨੀ ਰੱਖ ਰੱਖੀ ਹੈ, ਸਰੇਆਮ ਉਹਦੇ ਨਾਲ ਘੁੰਮਦੇ ਨੇ, ਸਾਰਾ ਸੰਗਰੂਰ ਨੂੰ ਪਤਾ, ਸਾਰੇ ਸਾਡੇ ਪਿੰਡ ਨੂੰ ਪਤਾ।
ਤੁਸੀਂ ਫਿਰ ਹੁਣ ਬਾਬਿਆਂ ਲਵੇ ਆਏ ਹੋ?
ਹਾਂਜੀ।
ਚਲੋ ਰੋ ਨਾ ਭਾਈ, ਕੋਈ ਗੱਲ ਨਾ, ਹੰਝੂ ਪੂੰਝ ਲਓ।
ਪੁੱਤ, ਕੋਈ ਨਾ ਤੇਰਾ।
ਪੂੰਝ ਲੈ ਹੰਝੂ, ਪੂੰਝ ਲੈ, ਪੂੰਝ ਲੈ ਹੰਝੂ। ਦੇਖ ਸਕਦੇ ਹੋ ਦੋਸਤੋ ਵੀ ਇਹੋ ਜਿਹੇ ਮਸਲੇ ਯਾਰ ਬਾਬਿਆਂ ਲਵੇ ਤੇ।
ਨਾਂ ਕੀ ਹੈ ਉਹਦਾ?
ਨਾਂ ਬਦਲ ਬਦਲ ਕੇ ਰਹਿੰਦਾ। ਮੇਰਾ ਭਰਾ ਮਰਿਆ ਹੋਇਆ ਗਾ, ਮੇਰੇ ਭਰਾ ਦਾ ਨਾਮ ਲੈ ਕੇ ਰਹਿੰਦਾ ਜੀ ਹੁਣ ਮਨਦੀਪ ਸਿੰਘ, ਉਹ ਅਸਲੀ ਨਾਮ ਉਹਦਾ ਰਜਿੰਦਰ ਆਗਾ, ਪ੍ਰੀਤ ਆ, ਵਿੱਕੀ ਆ, ਰਾਜੂ ਆ।
ਅੱਛਾ, ਇੰਨੇ ਨਾਂ ਵਰਤ ਕੇ ਰਹਿ ਰਿਹਾ ਹੈ?
ਮੇਰੇ ਭਰਾ ਦਾ ਨਾਮ ਲੈ ਕੇ ਰਹਿੰਦਾ ਜੀ ਹੁਣ। ਮੇਰਾ ਭਰਾ ਜਿਹੜਾ ਮੁੱਕਿਆ ਹੋਇਆ ਮਨਦੀਪ, ਸਾਰੇ ਉਹਨੂੰ ਉਹਦੇ ਨਾਮ ਤੋਂ ਜਾਣਦੇ ਨੇ, ਮਨਦੀਪ ਦੇ ਨਾਮ ਤੋਂ ਸੰਗਰੂਰ।
ਬਾਬਾ ਦੇਖ ਲਓ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਅੱਜ ਨਵਾਂ ਕੇਸ ਨਹੀਂ, ਇਹ ਤਾਂ ਦੋ ਕੁ ਦੀ ਕਿਹਾ ਨੇ ਬੀਬੀ ਨੇ ਬੱਚੇ, ਉਹ ਜਦੋਂ ਲੁਧਿਆਣੇ ਤੋਂ ਲਟਕੀ ਆਈ ਸੀ, ਉਹਦੇ 6 ਪਰਿਵਾਰਾਂ ਦੇ ਬੱਚੇ ਤੇ ਉਹਦੇ 6 ਪਰਿਵਾਰਾਂ ਦੇ। ਇਹ ਲੋਕਾਂ ਦੇ ਅਸੀਂ ਕਹਿਣਾ ਚਾਹੁੰਦੇ ਆ ਇੱਥੇ ਦੇ ਐਸਐਸਪੀਆਂ ਨੂੰ, ਇੱਥੇ ਦੇ ਡੀਸੀਆਂ ਨੂੰ, ਇੱਥੇ ਦੇ ਸਾਰੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਆ ਬੀਬੀਆਂ ਦੇਖੋ ਕਿਹੜੇ ਲੋਟ ਬੱਚੇ ਲੈ ਲੈ ਰੁਲਦੀਆਂ ਨੇ, ਕਿਵੇਂ ਰੁਲਦੀਆਂ ਫਿਰਦੀਆਂ ਨੇ ਇਹ। ਇੱਕ ਇੱਕ ਬੰਦਾ ਮਤਲਬ 10-10 ਬੀਬੀਆਂ ਨਾਲ ਰਹਿ ਰਿਹਾ ਹੈ। ਕੀ ਪ੍ਰਸ਼ਾਸਨ ਸਾਡਾ ਸੁੱਤਾ ਪਿਆ? ਆ ਕਿਸੇ ਨੇ ਨਹੀਂ ਸੁਣੀ। ਆ ਫਿਰਦੀ ਆ ਵਿਚਾਰੀ ਜਵਾਕ ਚੱਕੀ ਰੋਂਦੀ।
ਪਹਿਲਾਂ ਤਾਂ ਸਭ ਤੋਂ ਵੱਡੀ ਗਲਤੀ ਇਹਦੀ ਹੈਗੀ, ਨਾ ਕੋਈ ਲਾਵਾਂ ਨੇ ਨਾ ਕੋਈ ਫੇਰੇ ਨੇ, ਹਨਾ? ਜੇ ਸਾਡੇ ਕੋਲ ਕੋਈ ਪ੍ਰੂਫ ਹੋਵੇ, ਜਦੋਂ ਉਹ ਸਾਡੀਆਂ ਲਾਵਾਂ ਫੇਰੇ ਨਹੀਂ ਹੋਏ ਤਾਂ ਅਸੀਂ ਕੀ ਕਿਸੇ ਬੰਦੇ ਤੇ ਯਕੀਨ ਕਰੀਏ? ਇਹਦੇ ਵਿੱਚ ਜਿੰਨਾ ਜ਼ਿੰਮੇਵਾਰ ਉਹ ਆ, ਇਹ ਵੀ ਜ਼ਿੰਮੇਵਾਰ ਹੈਗੀ, ਕੁੜੀ ਵੀ ਉਨੀ ਜ਼ਿੰਮੇਵਾਰ ਹੈਗੀ, ਕਿਉਂਕਿ ਕਿਸੇ ਨੂੰ ਬਿਨਾਂ ਜਾਣੇ ਪਹਿਚਾਣੇ ਆਪਣੇ ਘਰੇ ਨਹੀਂ ਸੀ ਰੱਖਣਾ ਚਾਹੀਦਾ ਇਹਨਾਂ ਨੂੰ। ਇਹਨਾਂ ਦੀ ਮਾਤਾ ਜੀ ਖੜੇ ਨੇ, ਕਹਿੰਦੇ ਸਾਡੇ ਨਾਲ ਘਰ ਰਹਿ ਰਹੇ ਸੀਗੇ।
ਰਿਲੇਸ਼ਨ 'ਚ ਰਹੀ ਗਏ ਬਿਨਾਂ ਆਨੰਦ ਕਾਰਜ ਤੋਂ।
ਬਿਲਕੁਲ ਬਿਲਕੁਲ ਵੀਰੇ, ਜਿਹੜਾ ਇਹ ਬੱਚਾ ਨਾ, ਇਹ ਵੀ ਮਤਲਬ ਕਿ ਇਦਾਂ ਦਾ ਹੀ ਆ ਵੀ ਮਤਲਬ ਕਿ ਕੋਈ ਇਹਨਾਂ ਦੇ ਆਨੰਦ ਕਾਰਜਾਂ ਤੋਂ ਬਿਨਾਂ ਹੀ ਇਹ ਬੱਚਾ ਗਾ। ਤੇ ਉਸ ਤੋਂ ਬਾਅਦ ਇਹ ਗੁੜੀਆ ਬਾਹਰ ਚਲੀ ਗਈ, ਮਾਂਦੀਪ ਚਲੀ ਗਈ ਸੀ ਰਾਜੇ, ਮਾਂਦੀਪ ਚਲੀ ਗਈ। ਸਾਲ ਬਾਅਦ ਹੁਣ 10 ਮਹੀਨੇ ਬਾਅਦ ਬਾਹਰੋਂ ਆਈ ਹੈਗੀ ਤੇ 20 ਤਰੀਕ ਨੂੰ ਫੇਰ ਇਹਨੇ ਕਹਿੰਦੀ ਮੈਂ ਵਾਪਸ ਜਾਣਾਗਾ। ਤੇ ਹੁਣ ਇਹਨੂੰ ਅਸੀਂ ਪੁੱਛਿਆ ਸੀ ਵੀ ਭਾਈ ਹੁਣ ਤੈਂ ਕੀ ਕਰਨਾ, ਕਹਿੰਦੀ ਮੈਂ ਉਹਦੇ ਨਾਲ ਹੀ ਰਹਿਣਾ। ਪਹਿਲਾਂ ਤਾਂ ਇਹ ਆ ਵੀ ਰਾਜੇ ਇਹੋ ਜਿਹੇ ਮਲੰਗ ਨਾਲ ਰਹਿ ਕੇ ਕਰਨਾ ਕੀ ਆ, ਹਨਾ?
ਤੁਸੀਂ ਫਿਰ ਬਿਨਾਂ ਆਨੰਦ ਕਾਰਜ ਤੇ ਭਾਈ ਐਂ ਰਹੀ ਗਏ?
ਹਾਂਜੀ, ਮੈਨੂੰ ਕਹਿ ਦਿੰਦਾ ਸੀ ਮੈਂ ਆਪਦੇ ਡੈਡੀ ਤੋਂ ਪੈਸੇ ਲੈ ਕੇ ਆਉਣਾ ਗਾ, ਆਪਾਂ ਮੈਰਿਜ ਕਰਾਵਾਂਗੇ, ਆਪਾਂ ਮੈਰਿਜ ਰਜਿਸਟਰ ਕਰਾਵਾਂਗੇ। ਉਦੋਂ ਬਾਅਦ ਜੀ ਮਤਲਬ ਕਿ ਮੈਨੂੰ ਪ੍ਰੈਗਨੈਂਸੀ ਹੋ ਗਈ, ਫਿਰ ਮੈਨੂੰ ਉਹਨੇ ਦਵਾਈ ਖਵਾਤੀ, ਕਹਿੰਦਾ ਵੀ ਆਪਾਂ ਬੱਚਾ ਨਹੀਂ ਕਰਨਾ। ਮੇਰੇ 7 ਕੇਸ ਉਹਨੇ ਖਰਾਬ ਵੀ ਕਰਵਾਏ ਨੇ ਦਵਾਈਆਂ ਖਵਾ ਖਵਾ ਕੇ।
ਲਓ ਜੀ ਦੋਸਤੋ, 7 ਕੇਸ ਵੀ ਯਾਨੀ ਕਿ ਬੱਚਾ ਨਹੀਂ ਹੋਣ ਦਿੱਤਾ, ਦਵਾਈਆਂ ਖਵਾ ਖਾ ਕੇ ਵੀ ਬੱਚਾ ਨਹੀਂ ਕਰਨਾ। ਹੁਣ ਤੁਸੀਂ ਇਹ ਲਾ ਲਓ ਵੀ ਬਿਨਾਂ ਆਨੰਦ ਕਾਰਜ ਤੋਂ ਉਹਨੂੰ ਘਰੇ ਰੱਖ ਲਿਆ। ਕਿਉਂ ਬਾਬਾ, ਗਲਤੀ ਤਾਂ ਫਿਰ ਕੁੜੀਆਂ ਵੀ ਕਰ ਰਹੀਆਂ ਨੇ।
ਤੇਰਾ ਵਿਆਹ ਹੋਇਆ ਆਨੰਦ ਕਾਰਜ ਨੇ।
ਮੈਨੂੰ ਖੈਰ ਪਹਿਲਾਂ ਪਤਾ ਨਹੀਂ ਸੀ, ਆ ਹੁਣ ਪਤਾ ਲੱਗਿਆ ਬੀਬੀ ਦੇ ਦੱਸੇ ਤੋਂ ਵੀ ਯਾਰ ਸਾਰਿਆਂ ਨੂੰ ਵੱਡੇ ਗੁਨਾਹਗਾਰ ਤੇ ਇਹਦੀ ਮਾਂ ਹੈ, ਜੇ ਪਿਓ ਹੈ ਪਿਓ ਵੀ ਹੈ। ਬਿਨਾਂ ਆਨੰਦਾਂ ਕਾਰਜਾਂ ਤੋਂ ਕਿਉਂ ਬੰਦਾ ਇਹਨਾਂ ਨੇ ਰੱਖਿਆ? ਇਹਦਾ ਮਤਲਬ ਹੀ ਨਹੀਂ ਸੀਗਾ। ਫਿਰ ਜਦੋਂ ਇੱਕ ਕੇਸ ਖਰਾਬ ਹੋ ਗਿਆ, ਦੋ ਕੇਸ ਖਰਾਬ ਹੋ ਗਏ, ਇਹ ਬਾਰ-ਬਾਰ ਕੇਸ ਖਰਾਬ ਕਰਨਗੇ ਨੇ। ਗੁਨਾਹਗਾਰ ਇਹ ਵੀ ਉਦੋਂ ਵੱਡੇ ਨੇ, ਇਹਨਾਂ ਦੀ ਵੀ ਬਹੁਤ ਮਾੜੀ ਗੱਲ ਹੈ। ਅਸੀਂ ਬੀਬੀਆਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਇਹੋ ਜਿਹੇ ਕੰਮਾਂ ਤੋਂ ਬਚੋ ਤੁਸੀਂ। ਇਹ ਤੁਸੀਂ ਕਿੱਧਰ ਨੂੰ ਚੱਲ ਲਈਆਂ ਸੀ? ਬਿਨਾਂ ਆਨੰਦਾਂ ਕਾਰਜਾਂ ਤੋਂ ਤੁਸੀਂ ਦਾ ਬੱਚੇ ਜੰਮੀ ਖੜੀਆਂ ਹੋਈਆਂ ਤੁਸੀਂ। ਇਹ ਸ਼ਰਮ ਦੀ ਗੱਲ ਹੈ ਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਬਣਨਾ ਬਣਾਉਣਾ ਤਾਂ ਕੀ ਹੈ, ਅਸੀਂ ਤਾਂ ਉਸ ਮੁੰਡੇ, ਉਸ ਇਨਸਾਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਭੈਣਾਂ ਦੇ ਘਰ ਖਰਾਬ ਕਰ ਚੁੱਕਿਆ ਬਹੁਤ ਨੇ, ਜੇ ਇਸ ਤੋਂ ਅੱਗੇ ਕਿਸੇ ਨੂੰ ਹੱਥ ਪਾਉਂਦਾ ਤਾਂ ਫਿਰ ਖਾਲਸਾ ਪੰਥ ਆਪਣਾ ਸ਼ਸਤਰ ਵਸਤਰ ਲੈ ਕੇ ਉਹਦੇ ਮਗਰ ਪੈ ਜਾਣਾ, ਫਿਰ ਉਹਨੂੰ ਭੱਜਦੇ ਨੂੰ ਰਾਹ ਨਹੀਂ ਥਾਉਣਾ। ਫਿਰ ਇਹੀ ਪ੍ਰਸ਼ਾਸਨ ਨੇ ਕਹਿ ਦੇਣਾ ਕਿ ਨਿਹੰਗ ਸਿੰਘ ਇਦਾਂ ਕਰਦੇ, ਵਾਹ ਕਰਦੇ, ਵਾਹ ਕਰਦੇ, ਕਹਿੰਦੇ ਹੁੰਦੇ ਆ। ਤੇ ਅਸੀਂ ਤੁਹਾਨੂੰ ਚੇਤਾਵਨੀ ਦਿੰਦੇ ਆ ਵੀ ਬਾਜ ਆ ਇਹਨਾਂ ਹਰਕਤਾਂ ਤੋਂ, ਨਹੀਂ ਆਉਂਦਾ ਤਾਂ ਖਾਲਸਾ ਪੰਥ ਨੂੰ ਸੋਧਾ ਲਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।